ਹੜ੍ਹ ਦੀ ਤਬਾਹੀ ਤੋਂ ਬਾਅਦ ਵੀ ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਘੱਟ ਹੋਣ ਦਾ ਨਾਮ ਨਹੀਂ ਲੈ ਰਹੀਆਂ। ਇਲਾਕੇ ਦੇ ਕਿਸਾਨਾਂ ਦੇ ਸੈਂਕੜੇ ਏਕੜ ਖੇਤ ਅਜੇ ਵੀ ਪਾਣੀ ਨਾਲ ਭਰੇ ਹੋਏ ਹਨ। ਆਪਣੇ ਖੇਤਾਂ ਵਿੱਚ ਖੜ੍ਹੇ ਪਾਣੀ ਨੂੰ ਬਾਹਰ ਕੱਢਣ ਲਈ ਕਿਸੇ ਵੱਲੋਂ ਕੋਈ ਮਦਦ ਨਾ ਮਿਲਣ ਕਾਰਨ ਕਿਸਾਨ ਨਿਰਾਸ਼ ਵੀ ਨਜ਼ਰ ਆ ਰਹੇ ਹਨ, ਜਿਸ ਕਾਰਨ ਕਿਸਾਨਾਂ ਵੱਲੋਂ ਆਪਣੇ ਪੱਧਰ ਤੇ ਮੋਟਰਾਂ ਜਾਂ ਹੋਰ ਸਾਧਨਾਂ ਰਾਹੀਂ ਖੇਤਾਂ ਵਿੱਚੋਂ ਖੜ੍ਹੇ ਪਾਣੀ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਪੀੜਤ ਕਿਸਾਨਾਂ ਨੇ ਦੱਸਿਆ ਕਿ ਉਹ ਆਪਣੀ ਮਿਹਨਤ ਅਤੇ ਪੈਸੇ ਨਾਲ ਇਸ ਪਾਣੀ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਤਾਂ ਕਰ ਰਹੇ ਹਨ, ਪਰ ਇਹ ਨਾਕਾਫੀ ਸਾਬਤ ਹੋ ਰਹੀਆਂ ਹਨ। ਉਹਨਾਂ ਨੇ ਇਸ ਗੱਲ ਤੇ ਡੂੰਘੀ ਨਿਰਾਸ਼ਾ ਜ਼ਾਹਰ ਕੀਤੀ ਕਿ ਇਸ ਔਖੀ ਘੜੀ ਵਿੱਚ ਉਹਨਾਂ ਨੂੰ ਪ੍ਰਸ਼ਾਸਨ ਜਾਂ ਕਿਸੇ ਹੋਰ ਸੰਸਥਾ ਵੱਲੋਂ ਪਾਣੀ ਦੀ ਨਿਕਾਸੀ ਲਈ ਕੋਈ ਮਦਦ ਨਹੀਂ ਮਿਲ ਰਹੀ ਹੈ। ਹੜ੍ਹ ਪੀੜਤ ਕਿਸਾਨਾਂ ਨੇ ਕਿਹਾ ਕਿ ਇਸ ਵੇਲੇ ਉਹ ਪੂਰੀ ਤਰ੍ਹਾਂ ਬੇਵੱਸ ਮਹਿਸੂਸ ਕਰ ਰਹੇ ਹਨ, ਜਿਸ ਕਾਰਨ ਉਹਨਾਂ ਵਿੱਚ ਭਾਰੀ ਨਿਰਾਸ਼ਾ ਅਤੇ ਰੋਸ ਵੀ ਪਾਇਆ ਜਾ ਰਿਹਾ ਹੈ।
ਇਹ ਪਿੰਡ ਵਾਸੀਆਂ ਜੀ ਆਪਦੀ ਮੋਟਰ ਲਿਆ ਕੇ ਲਾਈ ਏ ਤੇ ਲਾਈਟ ਵੀ ਤੁਸੀਂ ਟ੍ਰਾਂਸਫਰ ਨੇੜੇ ਹੈਗਾ ਸੀ, ਉੱਥੋਂ ਲਾ ਕੇ ਤੇ ਇਹ ਪਾਈਪ ਲਾਈ ਨੇ ਜੀ। ਤੇ ਅੱਗੇ ਜੀ ਆਪਣਾ ਜਿਹੜਾ ਪਿੰਡ ਦਾ ਸੀਵਰ ਜਾਂਦਾ ਦਰਿਆ ਨੂੰ, ਤੇ ਉਹ ਉਹਦੇ ਵਿੱਚ ਪਾਣੀ ਇਹ ਪਾ ਰਹੇ ਨੇ, ਤੇ ਪਿੰਡ ਵਾਸੀ ਆਪ ਹੀ ਵਿਚਾਰੇ ਇਹ ਲੱਗ ਕੇ ਤੇ ਆਪਦੇ ਸੰਯੋਗ ਨਾਲ ਰਲ ਮਿਲ ਕੇ ਪਾਣੀ ਕਢਾ ਰਹੇ ਨੇ। ਬਾਕੀ ਪਾਣੀ ਵਾਹਵਾ ਥਾਂ 'ਚ ਖੜਾ ਹੈ ਵੀ ਜੇ ਆਪਾਂ ਕੋਈ ਆਈਡੀਆ ਲਾਈਏ ਤਾਂ ਹਾਲੇ ਤਾਂ ਵੀ ਪਾਣੀ ਬਹੁਤ ਵੀ ਸੌ ਦੇ ਕਰੀਬ ਖੜਾ ਹੈ ਕਿੱਲੇ 'ਚ ਪਾਣੀ। ਅੱਗੇ ਬੁੱਢਾ ਦਰਿਆ ਜਿੰਨਾ ਵੱਜਦਾ, ਉਹਦੇ 'ਚ ਪਾਣੀ ਖੜਿਆ ਹੈ। ਬਾਕੀ ਜਿੰਨਾ ਕੋ ਵਿਚਾਰਾ ਕੋ ਨਿਕਲਦਾ ਆਪਦੇ ਸੰਯੋਗ ਨਾਲ ਵੀ ਪਾਣੀ ਕਢਾ ਰਹੇ ਨੇ। ਬਾਕੀ ਜਿੱਥੇ ਤੱਕ ਜਿੰਨਾ ਤੱਕ ਇਹਨਾਂ ਦੀ ਪਹੁੰਚ, ਉਹਨਾਂ ਤੱਕ ਤਾਂ ਵਿਚਾਰੇ ਕਰ ਰਹੇ ਨੇ। ਬਾਕੀ ਜਿੱਥੇ ਇਹਨਾਂ ਦੀ ਪਹੁੰਚ ਨਹੀਂ ਹੈਗੀ, ਉੱਥੇ ਸਰਕਾਰਾਂ ਦਾ ਵੀ ਹੱਕ ਬਣਦਾ ਹੈ ਕਿ ਕੋਈ ਪੱਖੇ ਦੇ ਦੇਵਣ ਤੇ ਕੋਈ ਡੀਜ਼ਲ ਜਾਂ ਇੰਜਣ ਵਾਲੇ ਜਿਵੇਂ ਪੱਖੇ ਆਉਂਦੇ ਨੇ, ਉਹ ਲਿਆ- ਜਿਵੇਂ ਫਿੱਟ ਹੋਏ ਹੁੰਦੇ ਨੇ, ਉਹ ਦੇ ਦੇਣ ਤੇ ਵਿਚਾਰਿਆਂ ਦਾ ਵੀ ਚਲੋ ਝੋਨਾ ਤਾਂ ਮਾਰਿਆ ਹੀ ਗਿਆ, ਚਲੋ ਕਣਕ ਦੀ ਅਗਾਂਹ ਚਲੋ ਥੋੜ੍ਹੀ ਲੇਟ ਬੀਜੀ ਜਾਵੇ ਦੀ, ਚਲੋ ਕੋਈ ਖਾਣ ਜੋਗੀ ਤਾਂ ਹੋ ਜਾਵੇ ਦੀ। ਹੁਣ ਜਿਹਨਾਂ ਦੀ ਸਾਰੀ ਦਰਿਆ ਵਿੱਚ ਹੈਗੀ ਹੈ ਤੇ ਉਹਨਾਂ ਦੀ ਵਿਚਾਰਿਆਂ ਦੀ ਕਣਕ ਤਾਂ ਔਖੀ ਹੈ ਜੀ। ਸੁਣਿਆ ਜੀ ਵੀ ਵਿਚਾਰੇ ਲੱਗੇ ਨੇ, ਉਹ ਵੀ ਸੰਸਥਾ ਵੀ ਲੱਗੀਆਂ ਨੇ ਜਿਹੜੇ ਆਏ ਸੀ। ਬਾਕੀ ਸਾਡੇ ਤੱਕ ਮੈਨੂੰ ਨਹੀਂ ਪਤਾ ਵੀ ਇਹ ਜੇ ਪਹੁੰਚੇ ਨੇ ਜਾਂ ਨਹੀਂ ਪਹੁੰਚੇ। ਜੇ ਆਪਾਂ ਤਾਂ ਉਹਨਾਂ ਨੂੰ ਵੀ ਅਪੀਲ ਕਰਨੇ ਹੱਥ ਜੋੜ ਕੇ ਵੀ ਉਹ ਵੀ ਪਹੁੰਚਣ, ਵੀ ਚਲੋ ਅੱਗੇ ਤਾਂ ਜਿਹੜਾ ਉਜਾੜਾ ਹੋਣਾ ਸੀ ਹੋ ਗਿਆ, ਬਾਕੀ ਚਲੋ ਅੱਗੇ ਆਪਾਂ ਸੰਭਾਲ ਲਈਏ ਵੀ ਚਲੋ ਵਿਚਾਰਿਆਂ ਦੀ ਕਣਕਾਂ ਹੀ ਬੀਜੀਆਂ ਜਾਣ, ਇੰਨਾ ਹੀ ਬੜਾ ਹੈ। ਵੀ ਚਲੋ ਕੋਈ ਆਉਣ ਵਾਲੇ ਸਮੇਂ 'ਚ ਆਪਦਾ ਜਿਹੜੀ ਅਗਲੀ ਆਪਾਂ ਖੇਤੀ ਕਰਨੀ, ਉਹਦੇ ਵਾਸਤੇ ਥੋੜ੍ਹੇ ਸੌਖੇ ਹੋ ਜਾਣਾ। ਤੇ ਜੇ ਮਾ ਕਣਕਾਂ ਹੀ ਨਾ ਬੀਜਣ ਗਿਆ ਤੇ ਉਹਨਾਂ ਦੇ ਵਿਚਾਰਿਆਂ ਦੋਹਰੀ ਮਾਰ ਪੈ ਜਾਣੀ ਫਿਰ। ਮੁਸ਼ਕਲਾਂ ਤਾਂ ਜੀ ਸਾਰੀਆਂ ਹੈਗੀਆਂ ਨੇ, ਜਿੰਨਾ ਚਿਰ ਜੇ ਵੀ ਕਿਸਾਨ ਤਾਂ ਵਿਚਾਰਾ ਕੋਈ ਕੁਛ ਨਹੀਂ ਕਰ ਸਕਦਾ, ਕਿਸਾਨ ਤਾਂ ਪਹਿਲਾਂ ਹੀ ਮਾਰਾ ਗਿਆ, ਤੇ ਸਰਕਾਰ ਹੀ ਹੈਗੀ ਜੇ ਕੋਈ ਪ੍ਰਬੰਧ ਕਰੇ ਤਾਂ ਇਹ ਸਾਰੇ ਪ੍ਰਬੰਧ ਹੋ ਸਕਦੇ ਨੇ। ਤੇ ਬਾਕੀ ਭਗਵੰਤ ਮਾਨ ਅੱਗੇ ਬੇਨਤੀ ਇਹ ਵੀ ਹੈਗੀ ਵੀ ਉਹਨਾਂ ਬੀਜ ਕਿਹਾ ਸੀ ਤੇ ਵੀ ਉਹ ਬੀਜ ਵੀ ਪਹੁੰਚਾਉਣ। ਹੁਣ ਤਾਂ ਜੀ ਆਈਓ ਲਾਸਟ ਮਹੀਨਾ ਹੈਗਾ ਜੀ, ਹੁਣ ਕਣਕ ਵੀ ਬੀਜਣ ਲੱਗੇ ਹੈਗੀ ਹੈ। ਉਹਨਾਂ ਕਿਹਾ ਸੀ ਤੁਹਾਨੂੰ ਬੀਜ ਵੀ ਦੇਵਾਂਗੇ, ਖਾਦ ਵੀ ਦੇਵਾਂਗੇ।
ਐਲਾਨ ਕੀਤਾ ਸਰਕਾਰ ਨੇ ਵੀ ਫ੍ਰੀ ਬੀਜ ਦਿੱਤਾ ਜਾਏਗਾ, ਕੋਈ ਤੁਹਾਡੇ ਤੱਕ ਪਹੁੰਚ ਕੀਤੀ ਜੀ ਇਸ ਤਰ੍ਹਾਂ ਬੀਜ ਨੂੰ ਲੈ ਕੇ?
ਜੀ, ਹਾਲੇ ਤੱਕ ਤਾਂ ਨਹੀਂ ਸੁਣਨ ਚ ਆਇਆ ਵੀ ਜੇ ਕੋਈ ਕਿਵੇਂ ਕਹਿੰਦੇ ਨੇ ਜੇ ਫਾਰਮ ਲਿਆਉਣਾ ਪੈਣਾ ਜਾਂ ਪੰਜ ਕਿੱਲਿਆਂ ਨੂੰ ਵੀ ਮਿਲੇਗਾ। ਹਾਲੇ ਤੱਕ ਸੁਣਨ ਵਿੱਚ ਆਇਆ, ਬਾਕੀ ਹਾਲੇ ਤੱਕ ਕਿਸੇ ਨੂੰ ਹਾਲੇ ਤੱਕ ਕੋਈ ਪੰਚਾਇਤ ਨੂੰ ਨੋਟਿਸ ਨਹੀਂ ਉਹਨਾਂ ਦਿੱਤਾ ਵੀ ਤੁਸੀਂ ਜਾ ਵੀ ਘਰ ਘਰ ਜਾ ਕੇ ਕਿਸੇ ਕੋਲ ਜਿਵੇਂ ਕਿਸੇ ਜ਼ਮੀਨ ਕਿੰਨੀ ਹੈ ਉਹ ਲਿਖੋ, ਤੇ ਜਾਂ ਵੀ ਆਹ ਨਾਲ ਲੱਗਣੇ ਨੇ ਪੇਪਰ ਵੀ ਕੋਈ।
ਜੇ ਫਾਰਮ ਲੱਗਣਾ ਜਾਂ ਕੋਈ ਹੋਰ ਨਕਲ ਲੱਗਣੀ ਜ਼ਮੀਨ ਦੀ, ਕਿਹਦੇ ਅਕਾਊਂਟ ਤੇ ਤੁਹਾਨੂੰ ਬੀਜ ਮਿਲਣਾ, ਕਿੱਥੋਂ ਮਿਲਣਾ ਹੈ, ਸਾਨੂੰ ਹਾਲੇ ਇਹਦੇ ਬਾਰੇ ਕੁਛ ਨਹੀਂ ਦੱਸਿਆ ਗਿਆ ਜੀ। ਵੇਖੋ ਜੀ, ਸਰਕਾਰ ਗੌਰ ਕਰੇ ਤਾਂ ਇੱਕ ਮਿੰਟ ਵਿੱਚ ਕਰ ਸਕਦੀ ਹੈ, ਜੇ ਦੇਣ ਜਾਵੇ ਤਾਂ ਕਹਿੰਦੇ ਨੇ ਨਾ ਵੀ ਉਹਨਾਂ ਕਾ ਜਿੱਦਾਂ ਖੇਤ ਹੁੰਦੀ ਰੇਤ, ਜੇ ਸਰਕਾਰ ਕਰੇ ਤਾਂ ਸਾਰਾ ਕੁਝ ਕਰ ਸਕਦੀ ਹੈ। ਜੇ ਸਰਕਾਰ ਨੇ ਕਿਹਾ ਹੈ ਕਿ ਉਹਨਾਂ ਮੂੰਹ 'ਚ ਜ਼ਬਾਨ ਹੀ ਕੱਢੀ ਹੈ ਤੇ ਰੇਤਾ ਚੱਲਦਾ ਪਿਆ ਜੀ। ਜਿੰਨਾ ਕਿਸਾਨਾਂ ਦਾ ਜ਼ਮੀਨਾਂ 'ਚ ਰੇਤਾ ਚੜ੍ਹ ਗਿਆ ਸੀ, ਉਹ ਚੋਈ ਜਾਂਦੇ ਵਿਚਾਰੇ, ਸੌਖੇ ਹੋ ਜਾਣਗੇ, ਕਣਕਾਂ ਬੀਜੇ ਜਾਣਗੀਆਂ। ਜੇ ਸਰਕਾਰ ਬੀਜ ਤੇ ਵੀ ਗੌਰ ਕਰੇ ਤੇ ਮੈਂ ਕਹਿੰਦਾ ਜੇ ਫਾਰਮ ਦੀ ਲੋੜ ਕੋਈ, ਸਿੱਧਾ ਵੀ ਦੇ ਸਕਦੇ ਨੇ ਜੀ। ਫਿਰ ਤਾਂ ਜੀ ਖਾਦ ਵੀ ਆਪਦੇ ਪੱਲੋਂ, ਬੀਜ ਵੀ ਆਪਦੇ ਪੱਲੋਂ, ਵਾਹ ਵੀ ਆਪਦੇ ਪੱਲੋਂ। ਹੁਣ ਜਿੰਦੇ ਕੋਲ ਟਰੈਕਟਰ ਨਹੀਂ ਹੈਗਾ ਵਿਚਾਰੇ ਕੋਲ, ਤੇ ਹੁਣ ਜ਼ਮੀਨਾਂ ਜੀ ਇੱਕ ਵਾਰੀ ਤਾਂ ਪਹਿਲਾਂ ਤਿੰਨ ਤਿੰਨ ਚਾਰ ਚਾਰ ਵਾਰੀ ਤਾਂ ਵਾਹਣੇ ਪੈਣੇ ਨੇ। ਪਹਿਲਾਂ ਗਿੱਲੀ ਨੂੰ ਪੱਟਣਾ ਪੈਣਾ, ਫਿਰ ਡਿੱਲ ਪਟੀਣਗੇ, ਫਿਰ ਉਹ ਸੁੱਕੀ ਨੂੰ ਵਾਹਣਾ ਪੈਣਾ ਹੈ। ਤੇ ਮੁਸ਼ਕਲ ਤਾਂ ਜੀ ਆਵੇਗੀ, ਘੱਟੋ ਘੱਟ ਵੀ ਪੰਜ ਹਜ਼ਾਰ ਰੁਪਏ ਕਿੱਲਾ ਏਕੜ ਵਾਹ ਵਾਹ ਖਾਵੇਗਾ। ਬਾਕੀ ਬੀਜ ਤੇ ਖਾਦ ਦੀ ਤਾਂ ਵੱਖਰੀ ਗੱਲ ਹੈ। ਸਾਡੀ ਤਾਂ ਜੀ ਸਰਕਾਰ ਤੋਂ ਵੀ ਮੰਗ ਹੈ ਤੇ ਸਮਾਜ ਸੇਵੀਆਂ ਤੋਂ ਵੀ ਮੰਗ ਹੈ ਵੀ ਸਾਡੀ ਜਿੰਨੀ ਹੈਲਪ ਹੋ ਸਕਦੀ ਤੁਸੀਂ ਕਰੋ। ਪਹਿਲਾਂ ਵੀ ਤੁਸੀਂ ਕੀਤੀ ਨੇ ਤੇ ਤੁਸੀਂ ਸਾਡੀ ਹੁਣ ਵੀ ਸਾਰ ਲਓ, ਕਿਉਂ ਪਹਿਲਾਂ ਤੁਸੀਂ ਤਰਲੇ ਲੈਂਦੇ ਸੀ ਵੀ ਬੇੜੀਆਂ ਤੇ ਅਸੀਂ ਜਾ ਨਹੀਂ ਸਕਦੇ, ਹੁਣ ਤਾਂ ਰਾਹ ਸੁੱਕ ਗਏ ਨੇ, ਰਾਹ ਚੱਲਣ ਯੋਗ ਹੋ ਗਏ ਨੇ। ਤੁਸੀਂ ਆਓ, ਤੁਸੀਂ ਵੇਖੋ, ਤੁਸੀਂ ਵੇਖ ਕੇ ਸੇਵਾ ਕਰੋ। ਇਹ ਨਹੀਂ ਕਹਿਣਾ ਵੀ ਮੈਂ ਸਹੀ ਬੈਠਾ ਤੇ ਤੁਸੀਂ ਮੇਰੀ ਸੇਵਾ ਕਰੋ, ਨਹੀਂ। ਜਿਹੜਾ ਜਿਹੜਾ ਸਮਾਜ ਸੇਵੀ ਜਿਹਨੂੰ ਲੋੜ ਹੈਗੀ ਹੈ, ਤੁਸੀਂ ਦਿਓ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਮੇਰੇ ਘਰੇ ਸਾਰਾ ਲਿਆ ਕੇ ਛੱਡ ਜਾਓ, ਨਹੀਂ, ਮੈਂ ਇਹ ਗੱਲ ਨਹੀਂ ਕਹਿੰਦਾ। ਜਿਹਨੂੰ ਲੋੜ ਹੈ ਤੁਸੀਂ ਆਦਾ ਜ਼ੀਰੋ ਲੈ, ਤੁਸੀਂ ਘਰ ਘਰ ਜਾ ਕੇ ਪੁੱਛੋ ਕਿ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਤੁਸੀਂ ਉਹਨਾਂ ਨੂੰ ਚੀਜ਼ ਮੁਹੱਈਆ ਕਰਾਓ। ਸਰਕਾਰ ਅੱਗੇ ਬੇਨਤੀ ਹੈ ਤੇ ਸਮਾਜ ਸੇਵੀ ਅੱਗੇ ਬੇਨਤੀ ਹੈ। ਮੁਆਵਜ਼ਾ ਤਾਂ ਜੀ ਸਰਕਾਰ ਨੂੰ ਅਸੀਂ ਤਾਂ ਕਹਿੰਦੇ ਵੀ ਦੀਵਾਲੀ ਤੋਂ ਪਹਿਲਾਂ ਪਾ ਦਿੰਦੇ ਤਾਂ ਵਧੀਆ ਸੀ, ਤੇ ਚਲੋ ਹੁਣ ਵੀ ਸਰਕਾਰ ਅੱਗੇ ਬੇਨਤੀ ਵੀ ਤੂੰ ਤਾਂ ਵੀਹ ਦਿਨਾਂ ਚ ਪਾ ਦੇ ਤਾਂ ਵਧੀਆ, ਕੋ ਸਾਡੀ ਕਣਕ ਵਧੀਆ ਬੀਜੀ ਜਾਵੇ। ਦੀਵਾਲੀ ਦਾ ਜੀ ਔਖਾ ਹੈ। ਜਿਹੜੀ ਪਹਿਲੇ ਦੀਵਾਲੀ ਮਨਾਉਣੀ ਸੀ, ਜਿਵੇਂ ਫਸਲਾਂ ਬਚ ਜਾਂਦੀਆਂ, ਕਹਿੰਦੇ ਨੇ ਨਾ ਵੀ ਜੱਟ ਝੋਨਾ ਲੈ ਕੇ ਜਾਂਦਾ ਤੇ ਫਿਰ ਸਾਰਾ ਕੁਝ ਖਰੀਦ ਲੈ ਆਉਂਦਾ ਹੈ, ਤੇ ਉਹ ਸਾਡੇ ਕੋਲ ਝੋਨਾ ਤਾਂ ਰਹਿ ਨਹੀਂ ਗਿਆ ਹੁਣ, ਤੇ ਹੁਣ ਤਾਂ ਜੀ ਦੀਵਾਲੀ ਸਾਡੀ ਫਿੱਕੀ ਏ। ਬਾਕੀ ਜੇ ਸਰਕਾਰ ਟਾਈਮ ਸਿਰ ਕੋਈ ਮੁਆਵਜ਼ਾ ਦੇ ਦਿੰਦੀ, ਜਿਵੇਂ ਉਹਨਾਂ ਕਿਹਾ ਵੀਹ ਹਜ਼ਾਰ ਕਿੱਲੇ ਦਾ ਤੁਹਾਨੂੰ ਮੁਆਵਜ਼ਾ ਦੇਵਾਂਗੇ, ਜੇ ਦੇ ਦਿੰਦੇ ਤਾਂ ਫਿਰ ਤਾਂ ਚਲੋ ਕੋਈ ਜਵਾਕਾਂ ਨੂੰ ਲਿਆ ਕੇ ਚੀਜ਼ ਦਿੰਦੇ ਸੀ। ਸਰਕਾਰ ਨੇ ਜੋ ਕਿਹਾ ਸੀ ਚਲੋ ਉਹ ਤਾਂ ਦਿੰਦੇ ਸਾਨੂੰ, ਬਾਕੀ ਸਾਨੂੰ ਹਾਲੇ ਉਹ ਵੀ ਨਹੀਂ ਮਿਲਿਆ। ਤੇ ਚਲੋ ਕਿਵੇਂ ਨਾ ਕਿਵੇਂ ਜਵਾਕਾਂ ਦਾ ਤਾਂ ਮੂੰਹ ਬੰਦ ਕਰਾਂਦੇ, ਕਿਉਂ ਜਵਾਕਾਂ ਨੂੰ ਤਾਂ ਨਹੀਂ ਪਤਾ ਨਾ ਵੀ ਪਾਣੀ ਫਸਲ ਮਰ ਗਈ ਜਾਂ ਪੈਸਾ ਕਿੱਥੋਂ ਆਉਣਾ ਹੈ। ਹੁਣ ਇੱਕ ਜਿਹੜਾ ਬੱਚਾ ਬੇਸਮਝ ਹੈਗਾ, ਉਹਨੂੰ ਨਹੀਂ ਪਤਾ ਹੈਗਾ, ਉਹਨੇ ਤਾਂ ਹਰੇਕ ਚੀਜ਼ ਦੀ ਮੰਗ ਕਰਨੀ, ਉਹਨੇ ਤਾਂ ਪਟਾਕਿਆਂ ਦੀ ਮੰਗ ਕਰਨੀ, ਮਠਿਆਈ ਦੀ ਮੰਗ ਕਰਨੀ, ਕੱਪੜੇ ਦੀ ਮੰਗ ਕਰਨੀ ਹੈ, ਕਿਉਂ ਬੱਚਿਆਂ ਦੀ ਮੰਗਾਂ ਬੜੀਆਂ ਹੁੰਦੀਆਂ ਨੇ। ਬਾਕੀ ਚਲੋ ਵਾਹਿਗੁਰੂ ਸਭ ਦੇਣ ਵਾਲਾ ਹੈ, ਤੇ ਚਲੋ ਮਨਾਵਾਂਗੇ ਔਖੀ ਸੌਖੀ ਜਿਵੇਂ ਵੀ। ਉਸ ਟਾਈਮ ਤਾਂ ਫਿਰ ਬੰਦੇ ਨੂੰ ਆਸਰਾ ਹੁੰਦਾ ਵੀ ਮੇਰੀ ਫਸਲ ਖੜੀ ਹੈ, ਤੇ ਬੰਦਾ ਲੈ ਆਉਂਦਾ ਹੈ, ਤੇ ਕਿਉਂ ਝੋਨੇ ਵੀ ਅੱਜ ਨੂੰ ਵੱਢੇ ਜਾਣੇ ਸੀ, ਤੇ ਹੁਣ ਉਹ ਗੱਲ ਨਹੀਂ ਬਣਨੀ।
ਮੇਰਾ ਨਾਮ ਕਾਮਰੇਡ ਸਤਨਾਮ ਸਿੰਘ ਹੈ, ਬਲਾਕ ਦਾ ਸਕੱਤਰ ਸੀਪੀਆਈ, ਪਿੰਡ ਚੰਗੜ ਬੈਣੀ ਤੇ ਲਗਭਗ ਪਾਣੀ ਆ ਮੋਟਰ ਚੱਲ ਰਹੀ ਹੈ। ਸੌ ਏਕੜ ਦੇ ਵਿੱਚ ਜਿਹੜਾ ਇਹ ਪਾਣੀ ਖੜਾ ਹੈ, ਪਾਣੀ ਦਾ ਜਿਹੜਾ ਨਿਕਾਸ ਕਰਾ ਰਹੇ।
ਦਰਿਆ ਵੱਲ। ਇਹਨਾਂ ਲੋਕਾਂ ਦੀਆਂ ਜਿਹੜੀਆਂ ਫਸਲਾਂ, ਕਣਕ ਬੀਜਣੀ ਜਿਹੜੀ ਇਹ ਨਾਮੁਮਕਿਨ ਹੈ, ਬੀਜੀ ਨਹੀਂ ਜਾ ਸਕਦੀ, ਕਿਉਂਕਿ ਸਰਕਾਰ ਨੇ ਤਾਂ ਵਾਅਦੇ ਵੱਡੇ ਵੱਡੇ ਕੀਤੇ ਸੀ ਕਿ ਤੁਹਾਡਾ ਚਾਲੀ ਦਿਨਾਂ ਦੇ ਵਿੱਚ ਵਿੱਚ ਜਿਹੜਾ ਮੁਆਵਜ਼ਾ ਜਿਹੜਾ ਤੁਹਾਡੇ ਖਾਤਿਆਂ 'ਚ ਹੋਵੇਗਾ, ਪਰ ਉਹ ਅਸੀਂ ਵੇਖ ਰਹੇ ਹਾਂ, ਅਜੇ ਉਡੀਕ ਰਹੇ ਹਾਂ ਕਿ ਸਰਕਾਰ ਕੀ ਕੁਛ ਕਰ ਰਹੀ ਹੈ। ਅਜੇ ਤੋੜੀ ਸਾਡਾ ਜਿਹੜਾ ਵੀਹ ਹਜ਼ਾਰ ਰੁਪਏ ਏਕੜ ਦੇ ਹਿਸਾਬ ਨਾਲ ਮੁਆਵਜ਼ੇ ਦੀ ਗੱਲ ਕੀਤੀ ਸੀ ਸਰਕਾਰ ਨੇ, ਅਸੀਂ ਕਹਿੰਦੇ ਵੀਹ ਹਜ਼ਾਰ ਦੇ ਨਾਲ ਇਹਨਾਂ ਲੋਕਾਂ ਦੀ ਸੰਤੁਸ਼ਟੀ ਨਹੀਂ ਹੋਣੀ। ਘੱਟ ਤੋਂ ਘੱਟ ਪੰਜਾਹ ਹਜ਼ਾਰ ਰੁਪਏ ਤੋਂ ਘੱਟ ਜਿਹੜਾ ਇਹਨਾਂ ਦਾ ਮਸਲਾ ਹੱਲ ਨਹੀਂ ਹੋ ਸਕਦਾ, ਕਿਉਂਕਿ ਕਣਕ ਦੀ ਬਿਜਾਈ ਨਹੀਂ ਹੋ ਸਕਦੀ। ਜਿਹੜੇ ਪਿਛਲੇ ਕਰਜ਼ੇ ਚੜ੍ਹੇ ਹੋਏ ਨੇ ਸਾਵਣੀ ਤੇ ਜੋ ਝੋਨੇ ਦੀ ਫਸਲ ਤੇ ਖਰਚ ਕੀਤੇ ਨੇ, ਇਸ ਵਾਸਤੇ ਅਸੀਂ ਮੰਗ ਕਰਦੇ ਹਾਂ ਇਹ ਸਰਕਾਰ ਤੋਂ, ਭਗਵੰਤ ਮਾਨ ਸਾਹਿਬ ਇਹ ਕੰਨ ਲਾ ਕੇ ਗੱਲ ਨੂੰ ਸੁਣੇ ਤੇ ਪੰਜਾਹ ਹਜ਼ਾਰ ਰੁਪਏ ਏਕੜ ਦੇ ਹਿਸਾਬ ਨਾਲ ਇਹਨਾਂ ਲੋਕਾਂ ਦੀ ਮਦਦ ਕਰੇ, ਤੇ ਜਿਹੜੇ ਦੋ ਹਜ਼ਾਰ ਸੱਤ ਵਾਲਾ ਜਿਹੜਾ ਉਹਨਾਂ ਲੋਕਾਂ ਵਿੱਚ ਫਸਲਾਂ ਬੀਜੀਆਂ ਨੇ, ਉਹਨਾਂ ਦੀ ਵੀ ਮਦਦ ਹੋਣੀ ਜਾਂ ਚਾਹੀਦੀ ਹੈ, ਉਹਨਾਂ ਨੂੰ ਵੀ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ ਆ। ਲਗਭਗ ਸੌ ਕੁ ਏਕੜ 'ਚ ਇੱਥੇ ਖੜਾ ਹੈ, ਅੱਗੇ ਰਾਮ ਸਿੰਘ ਵਾਲੀ ਭੈਣੀ ਤੋਂ ਥੱਲੇ ਹੈਗਾ, ਉੱਥੇ ਪੰਜਾਹ ਸੱਠ ਕਿੱਲੇ 'ਚ ਉੱਥੇ ਖੜਾ ਹੈ। ਬੁੱਢਾ ਦਰਿਆ ਨਾਲਾ ਵੱਜਦਾ ਹੈ, ਉਹਦੇ ਵਿੱਚ ਦੋ ਤਿੰਨ ਸੌ ਕਿੱਲਾ ਜਿਹੜਾ ਉਹਦੇ 'ਚ ਪਾਣੀ ਖੜਾ ਹੈ। ਪਾਣੀ ਜੀ ਉਧਰ ਤਾਂ ਨਹੀਂ ਨਿਕਲ ਰਿਹਾ, ਜਿਹੜਾ ਬੁੱਢਾ ਦਰਿਆ ਵੱਜਦਾ ਨਾਲਾ, ਗੱਟੀ ਨੰਬਰ ਇੱਕ ਨੂੰ ਸੜਕ ਜਾਂਦੀ ਹੈ, ਉੱਥੇ ਪੁਲ ਹੈਗਾ, ਉਹ ਪਾਣੀ ਤਾਂ ਜਿਹੜਾ ਉਹ ਉੱਥੇ ਹੀ ਸੁੱਕੇਗਾ। ਉਹਨਾਂ ਦਾ ਜਿਹੜਾ ਕਣਕ ਬੀਜਣੀ ਮੁਸ਼ਕਲ ਹੈ, ਤਿੰਨ ਸੌ ਕਿੱਲਾ, ਸਾਢੇ ਤਿੰਨ ਸੌ, ਚਾਰ ਸੌ ਬਣ ਜਾਏ। ਉਹ ਤਾਰਾਂ ਪਿੰਡ ਗੁਲਾਬਾ ਭੈਣੀ ਬੱਲੇ ਸ਼ਾਹ ਠਾੜ ਤੋਂ ਲੈ ਕੇ ਇਹ ਤੇਜਾ ਰਵੇਲਾ ਤੱਕ ਜਿਹੜਾ ਪਾਣੀ ਖੜਾ ਹੈ। ਆਪ ਹੀ ਜਿਹੜੇ ਕਿਸਾਨ ਜਿਹੜੇ ਆਪਣੇ ਆਪ ਮੋਟਰ ਲਾ ਕੇ ਜਾਂ ਮੇਰੀ ਜ਼ਮੀਨ ਦੇ ਵਿੱਚੋਂ ਦੀ ਇਹ ਕਿਸਾਨ ਜਿਹੜੇ ਲੰਘਾ ਲੰਘਾ ਰਹੇ ਨੇ ਪਾਣੀ ਨੂੰ, ਤੇ ਆਪਾਂ ਉਹਨਾਂ ਨੂੰ ਰੋਕ ਨਹੀਂ ਕੀਤੀ, ਉਹਨਾਂ ਦੀ ਮਦਦ ਕੀਤੀ ਹੈ ਕਿ ਪਾਣੀ ਦੀ ਕੋਈ ਗੱਲ ਨਹੀਂ, ਜ਼ਮੀਨ ਜਿੰਨਾ ਹੋ ਸਕਦਾ ਕਰਨੀ ਚਾਹੀਦੀ। ਅੱਗੇ ਜਿਹੜਾ ਇਹ ਦਰਿਆ ਦੇ ਵਿੱਚ ਜਾਂਦਾ ਹੈ, ਜੋ ਸਤਲੁਜ ਦਰਿਆ ਹੈ, ਉਹ ਦਰਿਆ ਨੂੰ ਜਿਹੜਾ ਦਰਿਆ ਦੀ ਕਿਉਂਕਿ ਮਿੱਟੀ ਪੈਣ ਕਾਰਨ ਦਰਿਆ ਜਿਹੜਾ ਸੌੜਾ ਹੋ ਗਿਆ ਜਮਾਂ, ਜਿਵੇਂ ਅੱਡ ਉਛਲਦੀ ਉਸ ਤਰ੍ਹਾਂ। ਸਾਡੀ ਮੰਗ ਹੈ ਕਿ ਸਰਕਾਰ ਦਰਿਆ ਦੀ ਖਟਾਈ ਕਰਾਵੇ। ਦੋ ਕਿੱਲਿਆਂ ਦੇ ਦਰਿਆ ਲਾਮ ਵਿੱਚ ਹੈ, ਦੋ ਕਿੱਲੇ ਜਦੋਂ ਵੀਹ ਫੁੱਟ ਦੀ ਥੱਲੇ ਖਟਾਈ ਹੋਵੇਗੀ, ਸਰਕਾਰ ਨਾਲੇ ਤਾਂ ਰੇਤਾ ਵੇਚੇ ਤੇ ਨਾਲੇ ਲੋਕਾਂ ਦਾ ਜਿਹੜਾ ਇਹ ਸਾਲ ਬਾਅਦ ਜਿਹੜਾ ਨੁਕਸਾਨ ਹੁੰਦਾ, ਇਹ ਨੁਕਸਾਨ ਨਾ ਹੋਵੇ। ਇਸ ਵਾਸਤੇ ਅਸੀਂ ਕਹਿੰਦੇ ਹਾਂ ਪੁਲ ਵੀ ਉੱਚੀ ਹੋਵੇ, ਕਿਉਂਕਿ ਪੁਲ ਨਾਲ ਜਦੋਂ ਪਾਣੀ ਖਹਿੰਦਾ ਹੈ ਤੇ ਜਿਹੜਾ ਫੈਸਲਾ ਥੋੜ੍ਹਾ ਰਹਿ ਜਾਂਦਾ ਹੈ। ਪੰਜ ਫੁੱਟ ਤੁਸੀਂ ਜਾ ਕੇ ਵੇਖ ਸਕਦੇ ਹੋ, ਉੱਥੇ ਵੀਡੀਓ ਬਣਾ ਸਕਦੇ ਹੋ ਕਿ ਪੰਜ ਫੁੱਟ ਜਿਹੜਾ ਗੈਪ ਹੈਗਾ, ਪੰਜ ਫੁੱਟ ਵਿੱਚੋਂ ਤੁਸੀਂ ਵੇਖ ਸਕਦੇ ਹੋ ਕਿੰਨਾ ਕੁ ਪਾਣੀ ਲੰਘ ਸਕਦਾ। ਇਸ ਕਰਕੇ ਪਾਣੀ ਜਿਹੜਾ ਬਾਹਰ ਨਿਕਲਦਾ ਦਰਿਆ ਤੋਂ, ਤਾਂ ਉਹ ਆ ਪਾਣੀ ਜਿਹੜਾ ਇੱਧਰ ਮਾਰ ਕਰਦਾ ਹੈ। ਇਸ ਵਾਸਤੇ ਸਰਕਾਰ ਦੇ ਅੱਗੇ ਬੇਨਤੀ ਹੈ, ਪ੍ਰਸ਼ਾਸਨ ਦੇ, ਕਿ ਐਵੇਂ ਫੋਕੀਆਂ ਗੱਲਾਂ ਨਾ ਕਰਨ, ਕੁਛ ਕਰ ਤੇ ਵਿਖਾਣ। ਆਹ ਸੜਕ ਟੁੱਟੀ ਏ, ਆ ਹੁਣ ਤਾਂ ਜ਼ਮੀਨਾਂ ਵਿਹਲੀਆਂ ਨੇ। ਇਹ ਬੇਨਤੀ ਸਾਡੀ ਸਰਕਾਰ ਨੂੰ ਕਿ ਇਹਨਾਂ ਸੜਕਾਂ ਦੇ ਮਣੇ ਬਰਮਾ ਤੇ ਮਿੱਟੀ ਤਾਂ ਪਾ ਦੇਣ।
ਜੇਕਰ ਮਿੱਟੀ ਹੁਣ ਨਾ ਪਾਉਣਗੇ, ਜਦੋਂ ਫਸਲਾਂ ਬੀਜੀਆਂ ਗਈਆਂ ਤੇ ਫਿਰ ਤਾਂ ਔਖਾ ਹੋ ਜਾਣਾ, ਫਿਰ ਮਿੱਟੀ ਵੀ ਨਹੀਂ ਲੱਭਣੀ। ਇਸ ਵਾਸਤੇ ਇਹ ਤੁਸੀਂ ਪੱਤਰਕਾਰ ਸਾਹਿਬ ਇਹ ਸਾਡੀ ਗੱਲ ਨੂੰ ਜਿਹੜਾ ਲੋਕਾਂ ਤੋੜੀ, ਸਰਕਾਰ ਤੋੜੀ ਪਹੁੰਚਾਓ ਕਿ ਇਹ ਜਿਹੜੀ ਬਾਰਡਰ ਏਰੀਆ ਤੇ ਜਿਹੜੀ ਸੜਕਾਂ ਬਰਮਾ ਟੁੱਟੀਆਂ ਨੇ, ਸੜਕਾਂ ਟੁੱਟੀਆਂ ਨੇ, ਸਾਡੀ ਮੰਗ ਹੈ ਕਿ ਸੜਕਾਂ ਦੇ ਦੋਨਾਂ ਪਾਸਾਂ ਤੇ ਦੀਵਾਰਾਂ ਬਣ ਕੇ ਸੜਕ ਜਿਹੜੀ ਬਹੁਤ ਵਧੀਆ ਹਿਸਾਬ ਨਾਲ ਬਣਾਉਣੀ ਚਾਹੀਦੀ ਹੈ, ਤਾਂ ਜਿਹੜੀ ਸੜਕ ਬਚ ਸਕਦੀ ਹੈ, ਨਹੀਂ ਤਾਂ ਸੜਕ ਨਹੀਂ ਬਚ। ਅਸੀਂ ਕਹਿੰਦੇ ਮੁਆਵਜ਼ਾ ਜਿਹੜਾ ਏਕੜ ਦੇ ਹਿਸਾਬ ਨਾਲ ਪੰਜਾਹ ਹਜ਼ਾਰ ਰੁਪਏ ਇਹਨਾਂ ਲੋਕਾਂ ਨੂੰ ਦੇਣ ਤੇ ਤਾਂ ਹੀ ਜਿਹੜਾ ਇਹਨਾਂ ਦਾ ਜੀਵਨ ਸਵੱਲਾ ਹੋ ਸਕਦਾ। ਮਕਾਨਾਂ ਦੇ ਜੀ ਸਰਵਾ ਤਾਂ ਹੋਇਆ ਪਿੰਡ ਦੇ ਵਿੱਚ, ਬਾਕੀ ਅਜੇ ਤੋੜੀ ਕੋਈ ਉਹਨਾਂ ਨੂੰ ਪੈਸੇ ਨਹੀਂ ਆਏ। ਸਰਕਾਰ ਕਹਿ ਰਹੀ ਸੀ ਦੋ ਲੱਖ ਰੁਪਏ ਜਾਂ ਇੱਕ ਲੱਖ ਵੀਹ ਹਜ਼ਾਰ ਰੁਪਏ, ਪਰ ਅਜੇ ਤੋੜੀ ਕਿਸੇ ਦੇ ਖਾਤੇ 'ਚ ਪੈਸੇ ਨਹੀਂ ਆਏ। ਅਸੀਂ ਕਹਿੰਦੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਜਦੋਂ ਮਦਦ ਮਿਲੇ, ਇਹਨਾਂ ਦੇ ਖਾਤਿਆਂ 'ਚ ਆਉਣ ਪੈਸੇ ਤੇ ਬਹੁਤ ਧੰਨਵਾਦ ਹੈ, ਨਹੀਂ ਤਾਂ ਫਿਰ ਅੱਗੇ ਕੋਈ ਸੰਘਰਸ਼ ਨੂੰ ਅਸੀਂ ਵਿੱਢ ਕੇ ਤੇ ਅੱਗੇ ਚੇਤਾਵਨੀ ਦੇਵਾਂਗੇ, ਫਿਰ ਗੱਲਬਾਤ ਕਰਾਂਗੇ। ਤੇ ਪੈਸੇ ਨਾਲ ਦੀਵਾਲੀ ਹੈ, ਜੇ ਪੈਸਾ ਹੀ ਨਹੀਂ ਹੈਗਾ ਤੇ ਦੀਵਾਲੀ ਕਾਹਦੀ? ਸਾਡੀ ਤਾਂ ਮੰਨ ਲਾ ਦੀਵਾਲੀ ਹੁਣ ਤੁਸੀਂ ਵੇਖ ਰਹੇ ਹੋ ਪਾਣੀ ਦੇ ਵਿੱਚ ਦੀਵਾਲੀ ਬਣੀ ਪਈ ਹੈ। ਇਸ ਵਾਸਤੇ ਕੋਈ ਮਦਦ ਸਹਾਇਤਾ ਜਿਹੜੀ ਸਰਕਾਰ ਕਰੇ ਤੇ ਇਹਨਾਂ ਲੋਕਾਂ ਦਾ ਜੀਵਨ ਜਿਹੜਾ ਸਵੱਲਾ ਹੋਵੇ। ਸਰਕਾਰ ਤੋਂ ਇਹਨਾਂ ਲੋਕਾਂ ਵਾਸਤੇ ਜੋ ਕਿਸਾਨ ਪਾਣੀ ਦੀ ਮਾਰ ਥੱਲੇ ਆਏ ਨੇ, ਇਹਨਾਂ ਨੂੰ ਖਾਦ ਬੀਜ ਦੀ ਜਿਹੜੀ ਗੱਲ ਹੈ ਭਗਵੰਤ ਮਾਨ ਸਾਹਿਬ ਨੇ ਸਰਕਾਰ ਨੇ ਕਹੀ ਹੈ, ਆਮ ਆਦਮੀ ਪਾਰਟੀ ਨੇ ਕਹੀ ਹੈ, ਉਹ ਲੋਕਾਂ ਤੋੜੀ ਪਹੁੰਚਾਉਣ ਦੀ ਗੱਲ ਕਰਨ ਤੇ ਤਾਂ ਜਿਹੜਾ ਇਹਨਾਂ ਦਾ ਖੇਤਾਂ ਦੇ ਵਿੱਚ ਜਿਹੜੀ ਫਸਲ ਬੀਜੀ ਜਾ ਸਕਦੀ ਹੈ। ਖਾਦ ਬੀਜ ਡੀਜ਼ਲ, ਕਿਉਂਕਿ ਜ਼ਮੀਨ ਵਾਹਣਾ ਬੜਾ ਔਖਾ ਹੈ। ਜਿਵੇਂ ਸਾਥੀ ਜੀ ਬੋਲ ਕੇ ਗਏ ਨੇ, ਪੰਜ ਛੇ ਹਜ਼ਾਰ ਰੁਪਇਆ ਇੱਕ ਏਕੜ 'ਤੇ ਖਰਚਾ ਆਉਂਦਾ ਹੈ। ਇਸ ਵਾਸਤੇ ਖਾਦ ਬੀਜ ਪਾਈਏ ਤੇ ਲਗਭਗ ਦਸ ਹਜ਼ਾਰ ਰੁਪਏ ਜਿਹੜਾ ਖਰਚਾ ਆਉਣ ਦੀ ਗੱਲ ਹੈ। ਅਜੇ ਤੋੜੀ ਕੋਈ ਪਿੰਡਾਂ ਦੇ ਵਿੱਚ ਕੋਈ ਅਨਾਊਂਸਮੈਂਟ ਹੋਵੇ ਜਾਂ ਪਿੰਡਾਂ ਦੇ ਵਿੱਚ ਕੋਈ ਮੈਸੇਜ ਲੱਗੇ ਕਿ ਫਾਰਮ ਭਰੇ ਜਾ ਰਹੇ ਨੇ, ਜਾਂ ਵੈਸੇ ਕਿਸੇ ਸੰਸਥਾ ਨੇ ਜਿਵੇਂ ਸਰਕਾਰ ਕਿਹੜੇ ਦਫ਼ਤਰ 'ਚ ਦਿੱਤਾ ਜਾ ਰਿਹਾ, ਫਿਰ ਉੱਥੇ ਜਾ ਕੇ ਜਾਂ ਇੱਥੇ ਪਹੁੰਚਾਉਣ ਦੀ ਗੱਲ ਕਰੇ ਸਰਕਾਰ ਤੇ ਤਾਂ ਹੀ ਲੋਕਾਂ ਨੂੰ ਜਿਹੜੇ ਫਸਲ ਬੀਜੀ ਜਾ ਸਕਦੀ ਹੈ। ਇਹ ਜਲਦੀ ਤੋਂ ਜਲਦੀ ਹੋਣਾ ਚਾਹੀਦਾ ਹੈ। ਜੇਕਰ ਘਰ ਘਰ ਆ ਜਾਈਏ, ਕਿਉਂਕਿ ਸਾਰਾ ਪਤਾ ਲੱਗ ਜਾਏਗਾ, ਪੰਚਾਇਤ ਦੇ ਕੋਲ ਆਵੇਗਾ, ਪਿੰਡ ਦੇ ਵਿੱਚ ਆਵੇਗਾ, ਸਾਰਾ ਪਤਾ ਲੱਗ ਜਾਏ ਇਹਦੀ ਇੰਨੇ ਜ਼ਮੀਨ ਏਕੜ ਹੈਗੀ ਹੈ, ਇਹਨੂੰ ਇੰਨਾ ਜਿਹੜਾ ਬੀਜ ਚਾਹੀਦਾ, ਇੰਨੀ ਖਾਦ ਚਾਹੀਦੀ ਹੈ। ਇਸ ਵਾਸਤੇ ਸਾਡੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਕਿਸਾਨਾਂ ਦੇ ਕੋਲ ਬੀਜ ਤੇ ਖਾਦ ਜਿਹੜਾ ਪਹੁੰਚਦਾ ਕਰੇ।